ਪੰਜਾਬ ਦੇ ਸਾਰੇ ਕਿਸਾਨ ਭਰਾਵਾਂ ਨੂੰ ਤੇ ਪੰਜਾਬੀਆਂ ਨੂੰ, ਜੋ ਵੀ ਐਗਰੀਕਲਚਰ ਇੰਡਸਟਰੀ ਨਾਲ ਬਿਲੋਂਗ ਕਰਦੇ ਨੇ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਥੋੜ੍ਹੀ ਜਿਹੀ ਮੈਂ ਆਪਣੇ ਬਾਰੇ ਇੱਥੇ ਇੰਟਰੋ ਦਵਾਂਗਾ। ਮੇਰਾ ਨਾਮ ਸਤਨਾਮ ਸਿੰਘ ਹੈ, ਪਟਿਆਲੇ ਤੋਂ ਬਿਲੋਂਗ ਕਰਦਾ ਹਾਂ। ਕਾਫੀ ਸਮੇਂ ਤੋਂ ਅਸੀਂ ਮਸ਼ਰੂਮ ਇੰਡਸਟਰੀ 'ਚ ਮੈਂ ਆਪਣੀਆਂ ਸੇਵਾਵਾਂ ਦੇ ਰਿਹਾ ਹਾਂ। ਆਲ ਓਵਰ ਇੰਡੀਆ ਅਸੀਂ ਮਸ਼ਰੂਮ ਪਲਾਂਟ ਡਿਜ਼ਾਈਨ ਕਰਦੇ ਹਾਂ ਅਤੇ ਮਸ਼ਰੂਮ ਗਰੋਇੰਗ ਦੀ ਕੰਸਲਟੈਂਸੀ ਵੀ ਅਸੀਂ ਦਿੰਦੇ ਹਾਂ। ਬਟ ਕੁਝ ਸਮੇਂ ਤੋਂ ਮੈਂ ਦੇਖਿਆ ਪੰਜਾਬ ਦੀ, ਮੇਰੀ ਲੇਟੈਸਟ ਇੱਕ ਪਿੱਛੇ ਜਿਹੇ ਇੰਟਰਵਿਊ ਹੋਈ ਸੀਗੀ ਅਤੇ ਉਹਦੇ 'ਚ ਪੰਜਾਬ ਦੇ ਲੋਕਾਂ ਨੇ ਕਾਫੀ ਰੁਝਾਨ ਸ਼ੋਅ ਕੀਤਾ ਆ ਪੰਜਾਬ ਦੇ ਵਿੱਚ ਮਸ਼ਰੂਮ ਦੀ ਖੇਤੀ ਨੂੰ ਲੈ ਕੇ, seasonal cultivation of mushroom in Punjab. ਅਤੇ ਉਸੇ ਟੌਪਿਕ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ, ਕਿਉਂਕਿ ਸਾਰਿਆਂ ਨੂੰ ਅਸੀਂ ਇੰਨਾ ਟੈਕਲ ਨਹੀਂ ਕਰ ਸਕਦੇ, ਤਾਂ ਅਸੀਂ ਸੀਜ਼ਨਲ ਕਲਟੀਵੇਸ਼ਨ ਦੀ ਇੱਕ ਸੀਰੀਜ਼ ਸਟਾਰਟ ਕਰਨ ਜਾ ਰਹੇ ਹਾਂ। ਬਟ ਸਾਰਿਆਂ ਨੂੰ ਪਹਿਲਾਂ ਜੋ ਮੈਂ ਦੱਸਣਾ ਚਾਹ ਰਿਹਾ ਹਾਂ ਵੀ ਮੈਨੂੰ ਬਹੁਤ ਸਾਰੀਆਂ ਕਾਲਸ ਆਈਆਂ ਜਿਹਦੇ ਵਿੱਚ ਇੱਕ ਛੋਟੀ ਜਿਹੀ ਜਗ੍ਹਾ 'ਤੇ ਦਸ ਬਾਏ ਪੰਦਰਾਂ ਦੇ ਰੂਮ ਦੇ ਵਿੱਚ ਮਸ਼ਰੂਮ ਗਰੋਇੰਗ ਕਰਨ ਨੂੰ ਲੈ ਕੇ ਕਹਿ ਲਓ ਜ਼ਿਆਦਾਤਰ ਲੋਕਾਂ ਨੇ ਸਵਾਲ ਪੁੱਛਿਆ, ਕਿਉਂਕਿ ਉਹ ਇੰਟਰੋਡਕਸ਼ਨ ਦੇ ਵਿੱਚ, ਉਸ ਇੰਟਰਵਿਊ ਦੇ ਵਿੱਚ ਇੱਕ ਸਵਾਲ ਸੀਗਾ ਵੀ ਕੀ ਅਸੀਂ ਮਸ਼ਰੂਮ ਕਲਟੀਵੇਸ਼ਨ ਕਿਤੇ ਵੀ ਕਰ ਸਕਦੇ ਹਾਂ। ਤਾਂ ਮੈਂ ਉਹਨੂੰ ਜਵਾਬ ਦਿੱਤਾ ਸੀ ਵੀ ਹਾਂ, ਆਪਾਂ ਦਸ ਬਾਏ ਦਸ ਕਮਰੇ ਦੇ ਦਸ ਬਾਏ ਦਸ ਦੇ ਕਮਰੇ ਦੇ ਵਿੱਚ ਵੀ ਮਸ਼ਰੂਮ ਕਲਟੀਵੇਸ਼ਨ ਸਟਾਰਟ ਕਰ ਸਕਦੇ ਹਾਂ। ਪਰ ਇਹਦੇ ਵਿੱਚ ਇਹ ਧਿਆਨ ਯੋਗ ਰੱਖਣ ਯੋਗ ਗੱਲ ਹੈ ਵੀ ਕੋਈ ਵੀ ਮਸ਼ਰੂਮ ਦਾ ਜਿਹੜਾ ਬਿਜ਼ਨਸ ਹੈ, ਜਾਂ ਮੈਂ ਇਕੱਲਾ ਮਸ਼ਰੂਮ ਦਾ ਬਿਜ਼ਨਸ ਨਹੀਂ ਕਹਾਂਗਾ, ਐਗਰੀਕਲਚਰ ਇੰਡਸਟਰੀ ਨਾਲ ਐਸੋਸੀਏਟਡ ਕੋਈ ਵੀ ਜਿਹੜਾ ਬਿਜ਼ਨਸ ਹੈ, ਉਹ ਮਾਸ ਪ੍ਰੋਡਕਸ਼ਨ ਦੀ ਗੇਮ ਹੈ। ਤਾਂ ਦਸ ਬਾਏ ਬਾਰਾਂ ਦੇ ਕਮਰੇ ਦੇ ਵਿੱਚ ਜਾਂ ਦਸ ਬਾਏ ਪੰਦਰਾਂ ਦੇ ਕਮਰੇ ਦੇ ਵਿੱਚ ਤੁਸੀਂ ਮਸ਼ਰੂਮ ਗਰੋ ਕਰ ਸਕਦੇ ਹੋ, ਬਟ ਉਹ ਸ਼ੌਂਕੀਆ ਤੌਰ 'ਤੇ, ਉਹ ਫਾਈਨੈਂਸ਼ੀਅਲੀ ਫੀਜ਼ੇਬਲ ਨਹੀਂ ਹੈ। ਉਹਦੇ ਵਿੱਚ ਜਿਹੜੀ ਆਮਦਨ ਹੈ ਉਹ ਬਹੁਤ ਘੱਟ ਹੋ, ਕਹਿ ਲਓ ਵੀ ਆਮਦਨ ਉਹਦੇ ਵਿੱਚ ਇਨਕਮ ਬੜੀ ਘੱਟ ਹੁੰਦੀ ਹੈ, ਤਾਂ ਕਈ ਵਾਰ ਉਹਦੇ ਵਿੱਚ ਜਿਹੜਾ ਆਪਣੀ ਕੋਸਟ ਲੱਗੀ ਹੋਈ ਆ ਉਹ ਵੀ ਪੂਰੀ ਨਹੀਂ ਹੁੰਦੀ। ਉਹਦਾ ਰੀਜ਼ਨ ਹੈ, ਪਹਿਲਾ, ਇੱਕ ਦਸ ਬਾਏ ਦਸ ਕਮਰੇ ਦੇ ਵਿੱਚ ਤੁਸੀਂ ਸੌ ਜਾਂ ਦੋ ਸੌ ਜਿਹੜਾ ਬੈਗ ਰੱਖਦੇ ਹੋ, ਉਹਦੀ ਜਿਹੜੀ ਆਊਟਪੁੱਟ ਹੈ ਉਹਦੇ ਉੱਤੇ ਲੇਬਰ ਕੋਸਟ ਜ਼ਿਆਦਾ ਆ ਜਾਂਦੀ ਹੈ, ਇਲੈਕਟ੍ਰੀਸਿਟੀ ਕੋਸਟ ਜ਼ਿਆਦਾ ਆ ਜਾਂਦੀ ਹੈ, ਤੁਸੀਂ ਮਾਰਕੀਟ ਸੇਲ ਕਰਨ ਜਾਓਗੇ ਉਹਦੀ ਕੋਸਟ ਜ਼ਿਆਦਾ ਆ ਜਾਂਦੀ ਹੈ। ਤਾਂ ਇਸ ਕਰਕੇ ਜਿਹੜੀ cost of production, cost of sale high ਹੋਣ ਕਰਕੇ ਤੁਸੀਂ ਜਿਹੜੇ ਸੀਜ਼ਨਲ ਕਲਟੀਵੇਟ ਕਰ ਰਹੇ ਨੇ ਬਾਹਰ ਆਊਟਡੋਰ ਦੇ ਵਿੱਚ, ਆਪਾਂ ਉਹਨਾਂ ਨਾਲ ਕੰਪੀਟ ਨਹੀਂ ਕਰ ਪਾਉਂਦੇ, ਜਿਹਦੇ ਕਰਕੇ ਦਸ ਬਾਏ ਪੰਦਰਾਂ ਦੇ ਕਮਰੇ ਦੇ ਵਿੱਚ ਜਾਂ ਘਰ ਦੇ ਵਿੱਚ ਕੋਈ ਵੀ ਛੋਟਾ ਜਿਹਾ ਰੂਮ ਹੈ, ਉਹਦੇ ਵਿੱਚ ਸਿਰਫ ਆਪਾਂ ਸ਼ੌਂਕੀਆ ਤੌਰ 'ਤੇ ਮਸ਼ਰੂਮ ਕਲਟੀਵੇਟ ਕਰ ਸਕਦੇ ਹਾਂ। ਬਟ ਜੇ ਆਪਾਂ ਮੈਂ ਸੋਚਾਂ ਵੀ ਆਪਾਂ ਕੋਈ ਬੈਨੀਫਿਟ ਉਸ ਤੋਂ ਲੈਣਾ ਜਾਂ ਪ੍ਰੋਫਿਟ ਉਸ ਤੋਂ ਲੈਣਾ ਹੈ, ਆਪਾਂ ਉਹ ਨਹੀਂ ਕਰ ਸਕਦੇ। ਤਾਂ ਇਸ ਚੀਜ਼ ਤੋਂ ਆਪਾਂ ਧਿਆਨ ਰੱਖੀਏ ਵੀ ਜਿਹੜੀ ਮਸ਼ਰੂਮ ਇੰਡਸਟਰੀ ਆ ਉਹ ਮਾਸ ਪ੍ਰੋਡਕਸ਼ਨ ਦੀ ਗੇਮ ਹੈ, ਆਪਾਂ ਸਮਾਲ ਸਕੇਲ 'ਤੇ ਉਹਨੂੰ ਨਹੀਂ ਕਰ ਸਕਦੇ। ਫਰਦਰ ਜਿਹੜਾ ਅਸੀਂ ਟੌਪਿਕ ਸਟਾਰਟ ਕਰਾਂਗੇ ਮਸ਼ਰੂਮ ਪ੍ਰੋਡਕਸ਼ਨ ਦਾ, ਉਹਦੇ ਵਿੱਚ ਸਾਰਿਆਂ ਨੂੰ ਪਹਿਲਾਂ ਮੈਂ ਸੀਜ਼ਨਲ ਕਲਟੀਵੇਸ਼ਨ ਸ਼ੁਰੂ ਕਰਾਂਗਾ। ਇੱਥੇ ਮੈਂ ਇੱਕ ਹੋਰ ਗੱਲ ਦੱਸਣਾ ਚਾਹਾਂਗਾ, ਮੇਰਾ ਇੱਕ YouTube channel ਹੈ Polymath Agro Solution Services ਦੇ ਨਾਂ 'ਤੇ, ਤੁਸੀਂ ਉਸ ਚੈਨਲ 'ਤੇ ਜਾ ਕੇ ਮਸ਼ਰੂਮ ਕਲਟੀਵੇਸ਼ਨ ਬਾਰੇ ਸਿੱਖ ਸਕਦੇ ਹੋ। ਬਟ ਹੁਣ ਮੈਂ ਸਪੈਸ਼ਲੀ ਪੰਜਾਬੀ ਦੇ ਵਿੱਚ ਪ੍ਰੋਡਿਊਸ ਕਰਨਾ ਚਾਹ ਰਿਹਾ ਹਾਂ ਕੁਝ ਵੀਡੀਓਜ਼, ਤਾਂ ਕਿ ਮੈਂ ਪੰਜਾਬ ਦੇ ਲੋਕਾਂ ਵਾਸਤੇ ਵੀ ਥੋੜ੍ਹਾ ਕੰਮ ਕਰਾਂ। ਵੈਸੇ ਤਾਂ ਮੋਸਟਲੀ ਸਾਰਿਆਂ ਨੂੰ ਸਮਝ ਆਉਂਦੀ ਹੈ ਹਿੰਦੀ, ਤੇ ਆਲਰੇਡੀ ਮੇਰੀਆਂ ਬਹੁਤ ਸਾਰੀ ਵੀਡੀਓਜ਼ ਹੈਗੀਆਂ ਨੇ, ਨੀਅਰਲੀ ਹੰਡਰਡ ਵੀਡੀਓਜ਼ ਹੈਗੀਆਂ ਮੇਰੇ ਚੈਨਲ ਤੇ ਜਿਹੜੀਆਂ ਸਿਰਫ ਮਸ਼ਰੂਮ ਨਾਲ ਐਸੋਸੀਏਟਡ ਹੈ। ਬਟ ਹੁਣ ਮੈਂ ਸੀਰੀਜ਼ ਕਰਨ ਸ਼ੁਰੂ ਕਰਨ ਜਾ ਰਿਹਾ ਜਿਹੜੀ ਸਿਰਫ ਪੰਜਾਬੀ 'ਚ ਹੈ, ਤੇ ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ, ਤੇ ਤੁਹਾਨੂੰ ਜੋ ਵੀ ਕੁਐਰੀ ਹੋਏਗੀ ਤੁਸੀਂ ਡਾਇਰੈਕਟਲੀ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਥੱਲੇ ਦਿੱਤੇ ਗਏ ਨੰਬਰ ਤੇ। ਧੰਨਵਾਦ, ਸਤਿ ਸ਼੍ਰੀ ਅਕਾਲ।